ਪੰਜਾਬ ਸਰਕਾਰ ਨੇ ਨੌਂ ਸੌ ਇਕਤਾਲੀ ਕਰੋੜ ਰੁਪਏ ਦਾ ਮੁੜ ਤੋਂ ਕਰਜ਼ਾ ਚੱਕਿਆ ਹੈ ਤੇ ਦੱਸਦੀ ਕਿ ਇਸ ਗੱਲ ਨੂੰ ਲੈ ਕੇ ਹੁਣ ਸੁਖਬੀਰ ਬਾਦਲ ਦੇ ਵੱਲੋਂ ਨਿਸ਼ਾਨੇ ਜਿਹੜੇ ਸਾਧੇ ਗਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਪਹਿਲਾਂ ਵੀ ਜਿਹੜੇ ਕਰੋੜਾਂ ਦੇ ਵਿੱਚ ਕਰਜ਼ਾ ਲਿਆ ਗਿਆ ਤੇ ਹੁਣ ਪੰਜਾਬ ਸਰਕਾਰ ਨੇ ਹੋਰ ਕਰਜ਼ਾ ਲੈ ਲਿਆ। ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਹੈ ਕਿ ਅਜੇ ਤੱਕ ਕੁਝ ਨਹੀਂ ਬਣਿਆ, ਜਿਹੜੀਆਂ ਪੰਜਾਬ ਦੀਆਂ ਸੜਕਾਂ ਨੇ ਉਹ ਵੀ ਖਰਾਬ ਪਈਆਂ ਨੇ ਤੇ ਨਾ ਹੀ ਕੋਈ ਚੰਗੀਆਂ ਸਹੂਲਤਾਂ ਮਿਲ ਰਹੀਆਂ ਨੇ। ਤੇ ਜਿਸ ਤੋਂ ਬਾਅਦ ਸੁਖਬੀਰ ਬਾਦਲ ਦੇ ਵੱਲੋਂ ਪਲਟਵਾਰ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਤੇ ਕੀਤਾ ਗਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸੁਖਬੀਰ ਬਾਦਲ ਦਾ ਕੀ ਕਹਿਣਾ ਹੈ।
ਜੇ ਤੁਸੀਂ ਕੱਲ੍ਹ ਦੀ ਖਬਰ ਤੁਹਾਨੂੰ ਸੁਣੀ ਹੋਣੀ ਹੈ ਕਿ ਨੌਂ ਸੌ ਇਕਤਾਲੀ ਕਰੋੜ ਰੁਪਇਆ ਕੱਲ੍ਹ ਕਰਜ਼ਾ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਲਿੱਤਾ ਹੈ। ਇੱਕ ਮਹੀਨੇ ਦੇ ਅੰਦਰ ਚਾਰ ਹਜ਼ਾਰ ਚਾਰ ਸੌ ਪੰਜਾਹ ਕਰੋੜ ਰੁਪਇਆ ਲੈ ਲਿਆ। ਪਿਛਲੇ ਵੀਹ ਮਹੀਨਿਆਂ ਦੇ ਅੰਦਰ ਸੱਠ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਚੁੱਕੇ ਹੈ। ਇੱਕ ਕੋਈ ਸਕੀਮ ਚੱਲਦੀ ਦਿਖਾ ਦਿਓ, ਕੋਈ ਸੜਕ ਰਿਪੇਅਰ ਹੁੰਦੀ ਦਿਖਾ ਦਿਓ, ਕੋਈ ਚੀਜ਼ ਨਵੀਂ ਬਣਦੀ ਦਿਖਾ ਦਿਓ ਜਾਂ ਕਿਸੇ ਨੂੰ ਕੋਈ ਸਹੂਲਤ ਦਿੱਤੀ ਦਿਖਾ ਦਿਓ। ਸੱਠ ਹਜ਼ਾਰ ਕਰੋੜ ਚਾੜ੍ਹ ਕੇ ਕਰਜ਼ਾ ਕੱਲਾ ਕੀ ਕੰਮ ਕੀਤਾ? ਆਪਣੇ ਇਸ਼ਤਿਹਾਰ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਕਰੋੜਾਂ ਰੁਪਈਆ ਇਸ਼ਤਿਹਾਰਾਂ ਤੇ ਲੈ ਆਪਣੀ ਪਾਰਟੀ ਨੂੰ ਤਗੜਾ ਕਰਨ ਵਾਸਤੇ, ਵੱਡੇ ਵੱਡੇ ਜੈਟ ਖਰੀਦੇ ਉਹਨਾਂ ਨੂੰ ਕੇਜਰੀਵਾਲ ਨੂੰ ਲਿਜਾਣ ਵਾਸਤੇ, ਕੱਲੇ ਲੁੱਟਣ ਦਾ ਕੰਮ ਕਰ ਰਹੇ। ਸੱਠ ਹਜ਼ਾਰ ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ। ਮੈਨੂੰ ਤਾਂ ਐਂ ਲੱਗਦਾ ਹੈ ਕਿ ਜਿਹੋ ਜਿਹੀ ਹਾਲਾਤ ਬਣੀ ਜਾਂਦੀ ਹੈ, ਅਗਲੇ ਤਿੰਨ ਸਾਲਾਂ 'ਚ ਤਾਂ ਤਾਂ ਤਿੰਨ ਚਾਰ ਸੌ ਕਰੋੜ ਇਕੱਠਾ ਕਰਜ਼ਾ ਲੈ ਲੈਣਗੇ, ਉਹਦੇ ਬਾਅਦ ਲਾਊਗਾ ਕੌਣ? ਇਹਨਾਂ ਨੂੰ ਤਾਂ ਫਿਕਰ ਨਹੀਂ ਹੈ, ਫਿਰ ਅਗਲੀ ਸਰਕਾਰ ਤੇ ਛੱਡ ਦੇਣਗੇ, ਆਹ ਤਾਂ ਲੁੱਟ ਕੇ ਚਲੇ ਜਾਣਗੇ। ਸੋ ਮੈਂ ਪੰਜਾਬ ਦੀ ਜਨਤਾ ਨੂੰ ਅਵੇਅਰ ਕਰਨਾ ਚਾਹੁੰਦਾ।
ਸਰ, ਜੇ ਇਹ ਜਿਹੜੀ ਲੁੱਟ ਕੀਤੀ ਹੈ ਤੁਸੀਂ ਕਹਿ ਰਹੇ ਹੋਗੇ, ਜੇ ਤੁਹਾਡੀ ਸਰਕਾਰ ਆਉਂਦੀ ਹੈ ਰਿਕਵਰ ਕੀਤਾ ਜਾਊ ਸਰ?
ਆਹ ਤਾਂ ਇੱਕ ਇਹੋ ਜਿਹੀ ਚੀਜ਼ ਹੈ, ਇਹਨਾਂ ਨੂੰ ਤਾਂ ਬਖਸ਼ਿਆ ਨਹੀਂ ਜਾਊਗਾ। ਕਿਸੇ ਦੀ ਵੀ ਸਰਕਾਰ ਹੈ, ਕੋਈ ਨਹੀਂ ਬਖਸ਼ੂਗਾ, ਕਿਉਂਕਿ ਜਿੰਨੀ ਲੁੱਟ ਇਹਨਾਂ ਨੇ ਕੀਤੀ ਹੈ, ਜੋ ਪੰਜਾਬ ਨੂੰ ਤਬਾਹ ਕੀਤਾ ਹੈ, ਜਿਸ ਲੈਵਲ ਤੇ ਇਹਨਾਂ ਨੇ ਕਰਪਸ਼ਨ ਕਰ ਰਹੇ ਆ ਤੇ ਰਿਕਾਰਡ ਕਾਇਮ ਕੀਤਾ।